ਤੁਸੀਂ ਦੇਖਿਆ ਹੋਣਾ ਕਿ Punjab ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ Punjab ਦਾ ਪਾਣੀ ਹਰਿਆਣੇ ਨੂੰ ਨਹੀਂ ਦੇਣਾ। ਜਾਣਕਾਰੀ ਲਈ ਦੱਸ ਦਵਾਂ ਕਿ ਜੋ ਰਿਪੇਰੀਅਨ ਇੱਕ ਸੰਵਿਧਾਨ ਆ, ਉਹਦੇ ਤਹਿਤ, ਉਹਦੇ ਅਨੁਸਾਰ ਜਿੰਨਾ ਪਾਣੀ ਜੋ ਸੂਬਾ ਸਭ ਤੋਂ ਵੱਧ ਪਾਣੀ ਦੀ ਮਾਰ ਝੱਲਦਾ, ਉਹਦਾ ਹੱਕ ਪਾਣੀ ਤੇ ਵੱਧ ਹੁੰਦਾ। ਡੁੱਬਣ ਲਈ ਵੀ ਅਸੀਂ ਤਿਆਰ ਹਾਂ ਤੇ ਹੁਣ ਅਸੀਂ ਆਪਣਾ ਬਣਦਾ ਹੱਕ ਕਿਵੇਂ ਦੇ ਦਈਏ? ਇਹ ਬਿਲਕੁਲ ਬੀਜੇਪੀ ਨੇ ਜੋ ਚੋਰੀ ਮੋਰੀਆਂ ਕਰਕੇ ਇਹਨਾਂ ਨੇ ਇੱਕ ਅਥਾਰਟੀ ਦਾ ਮਿਸਯੂਜ਼ ਕਰਕੇ Punjab ਦੇ ਪਾਣੀ ਲੈਣ ਦੀ ਮੰਗ। ਸਿਆਸਤ ਤਾਂ ਤੁਸੀਂ ਆਪ ਦੇਖ ਸਕਦੇ ਹੋ, ਸਿਆਸਤ ਕੌਣ ਖੇਡ ਰਿਹਾ। ਇੱਕ ਸੂਬੇ ਨੂੰ ਬਣਦਾ ਪਾਣੀ ਜੋ ਉਹਦਾ ਹਰ ਹਰ ਸਾਲ ਜਾਂਦਾ ਪਾਣੀ ਸੀ, ਉਹ ਮਿਲ ਚੁੱਕਿਆ। ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਤੇ ਆਪਣੇ ਹਲਕਾ ਵਿਧਾਇਕ ਦੀ ਅਗਵਾਈ ਦੇ ਵਿੱਚ ਇਹ ਪ੍ਰੋਟੈਸਟ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਾਨੂੰ ਪਾਣੀ ਦੀ ਦਿਸ਼ਾ ਨਿਰਦੇਸ਼।
ਮਤਲਬ ਜੱਗ ਜ਼ਾਹਿਰ ਹੋ ਗਏ ਸੀ ਜਦੋਂ ਇਹ ਸਾਲ 2 ਸਾਲ ਪਹਿਲਾਂ ਇਹਨਾਂ ਨੇ ਜਿਹੜਾ BBMB ਦੇ ਵਿੱਚੋਂ ਜਿਹੜਾ Punjab ਦੀ ਜਿਹੜੀ ਨੁਮਾਇੰਦਗੀ ਹੈ, ਉਹਨੂੰ ਖਤਮ ਕਰ ਦਿੱਤਾ ਸੀ। ਇਹ ਬੜੇ ਬੜੇ ਭਾਵੁਕ ਮੁੱਦੇ ਨੇ ਤੇ ਇਹਦਾ ਨੁਕਸਾਨ ਪਹਿਲਾਂ ਵੀ Punjab ਭੁਗਤ ਚੁੱਕਿਆ। ਇਸ ਕਰਕੇ ਇਹਨਾਂ ਮੁੱਦਿਆਂ ਤੇ ਨਾ ਇਹ ਰਾਜਨੀਤੀ ਕਰਨ, ਹੋਰ ਬੜੇ ਮੁੱਦੇ ਨੇ।
Ludhiana Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਦੀਪਕ ਕੁਮਾਰ ਮਾਛੀਵਾੜੇ ਤੋਂ। ਅੱਜ ਆਮ ਆਦਮੀ ਪਾਰਟੀ ਵੱਲੋਂ ਸੈਂਟਰ ਗਵਰਨਮੈਂਟ ਦੇ ਵਿਰੁੱਧ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਜੋ ਕਿ ਹਰਿਆਣੇ ਨੂੰ ਪਾਣੀ ਦੇਣ ਦੇ ਸੰਬੰਧੀ ਹੈ। ਅਸੀਂ ਗੱਲ ਕਰਨੀ ਚਾਹਾਂਗੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਨਾਲ, ਉਹ ਕੀ ਕਹਿਣਾ ਚਾਹੁੰਦੇ ਨੇ ਅੱਜ ਦੇ ਪ੍ਰੋਟੈਸਟ ਬਾਰੇ। ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਉਹ ਕਿਸ ਵਿਸ਼ੇ ਤੇ?
ਤੁਸੀਂ ਦੇਖਿਆ ਹੋਣਾ ਕਿ Punjab ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ Punjab ਦਾ ਪਾਣੀ ਹਰਿਆਣੇ ਨੂੰ ਨਹੀਂ ਦੇਣਾ, ਪਰ ਹਰਿਆਣਾ ਸਰਕਾਰ ਨੇ, ਭਾਜਪਾ ਸਰਕਾਰ ਨੇ BBMD, ਜੋ ਕਿ ਭਾਖੜਾ ਇੱਕ ਬੋਰਡ ਆ, ਡਿਵੋਲਵਿੰਗ ਅਥਾਰਟੀ, ਉਹਦੇ ਥਰੂ ਇਹਨਾਂ ਨੇ 8500 ਹੋਰ ਪਾਣੀ ਕਿਊਸਕ ਟਨ ਪਾਣੀ, ਜਦੋਂ ਕਿ ਬਣਦਾ ਪਾਣੀ ਜੋ ਹਰਿਆਣੇ ਦਾ ਇਸ ਸਾਲ ਦਾ ਪਾਣੀ ਸੀ ਉਹ ਪੂਰਾ ਹੋ ਚੁੱਕਿਆ। ਸੋ ਇਹਨਾਂ ਨੇ ਇੱਕ ਜਾਣਕਾਰੀ ਲਈ ਦੱਸ ਦਵਾਂ ਕਿ ਜੋ ਰਿਪੇਰੀਅਨ ਇੱਕ ਸੰਵਿਧਾਨ ਆ, ਉਹਦੇ ਤਹਿਤ, ਉਹਦੇ ਅਨੁਸਾਰ ਜਿੰਨਾ ਪਾਣੀ ਜੋ ਸੂਬਾ ਸਭ ਤੋਂ ਵੱਧ ਪਾਣੀ ਦੀ ਮਾਰ ਝੱਲਦਾ, ਉਹਦਾ ਹੱਕ ਪਾਣੀ ਤੇ ਵੱਧ ਹੁੰਦਾ। ਤੁਸੀਂ ਦੇਖਿਆ ਹੋਣਾ ਜਦੋਂ ਕੋਈ ਹੜ੍ਹ ਆਉਂਦਾ ਤੇ ਸਭ ਤੋਂ ਪਹਿਲਾਂ ਕੌਣ ਡੁੱਬਦਾ? ਹਰਿਆਣਾ ਡੁੱਬਦਾ, Punjab ਡੁੱਬਦਾ। ਜਦੋਂ ਅਸੀਂ ਡੁੱਬਣ ਲਈ ਵੀ ਅਸੀਂ ਤਿਆਰ ਹਾਂ ਤੇ ਹੁਣ ਅਸੀਂ ਆਪਣਾ ਬਣਦਾ ਹੱਕ ਕਿਵੇਂ ਦੇ ਦਈਏ? ਇਹ ਬਿਲਕੁਲ ਬੀਜੇਪੀ ਨੇ ਜੋ ਚੋਰੀ ਮੋਰੀਆਂ ਕਰਕੇ ਇਹਨਾਂ ਨੇ ਇੱਕ ਅਥਾਰਟੀ ਦਾ ਮਿਸਯੂਜ਼ ਕਰਕੇ Punjab ਦੇ ਪਾਣੀ ਲੈਣ ਦੀ ਮੰਗ, ਇਹਨਾਂ ਨੇ ਇੱਕ ਉਹ ਮਤਾ ਪਾਤਾ, ਅਸੀਂ ਉਹ ਪਾਣੀ Punjab ਦਾ ਨਹੀਂ ਜਾਣ ਦੇਣਾ। ਉਹਦੇ ਲਈ ਅਸੀਂ ਅੱਜ ਮਾਨਯੋਗ ਹਲਕਾ ਵਿਧਾਇਕ ਦੀ ਅਗਵਾਈ ਦੇ ਵਿੱਚ, ਉਹਨੂੰ ਚੰਡੀਗੜ੍ਹ ਜਾਣਾ ਪੈ ਗਿਆ, ਉਹਨਾਂ ਦੀ ਅਗਵਾਈ ਦੇ ਵਿੱਚ ਸਮੂਹ ਅਸੀਂ ਪਾਰਟੀ ਵਰਕਰ ਇਕੱਠੇ ਹੋਏ ਹਾਂ। ਜੋ ਵੀ ਸਾਨੂੰ ਪਾਰਟੀ ਦਾ ਸੁਨੇਹਾ ਲੱਗੂਗਾ, ਅਸੀਂ Punjab ਦੇ ਪਾਣੀਆਂ ਲਈ ਲੜਾਈ।
ਬੀਜੇਪੀ ਵੱਲੋਂ ਆਰੋਪ ਇਹ ਵੀ ਲਗਾਏ ਜਾ ਰਹੇ ਹੈ ਕਿ ਪੰਜਾਬ ਗਵਰਨਮੈਂਟ ਹੈ ਜਿਹੜੀ ਉਹ ਸਿਆਸਤ ਖੇਡ ਰਹੀ ਹੈ, ਇਹਦੇ ਬਾਰੇ ਕੀ ਕਹਿਣਾ?
ਸਿਆਸਤ ਤਾਂ ਤੁਸੀਂ ਆਪ ਦੇਖ ਸਕਦੇ ਹੋ, ਸਿਆਸਤ ਕੌਣ ਖੇਡ ਰਿਹਾ। ਇੱਕ ਸੂਬੇ ਨੂੰ ਬਣਦਾ ਪਾਣੀ ਜੋ ਉਹਦਾ ਹਰ ਹਰ ਸਾਲ ਜਾਂਦਾ ਪਾਣੀ ਸੀ, ਉਹ ਮਿਲ ਚੁੱਕਿਆ, ਤੇ ਹੁਣ ਉਹਨੂੰ ਕੀ ਰਾਤੋਂ ਰਾਤ ਐਸਾ ਕਿਹੜਾ ਬੋਰਡ ਬਣਾ ਕੇ, ਜਦੋਂ ਆਪਾਂ ਇੱਕ ਸੰਵਿਧਾਨ ਬਣਿਆ ਰਿਪੇਰੀਅਨ ਦੇ ਹਿਸਾਬ ਦੇ ਨਾਲ ਵੀ ਤੁਸੀਂ ਪਾਣੀ ਉਹੀ ਸੂਬੇ ਨੂੰ ਮਿਲਣਾ ਜਿਹੜਾ ਪਾਣੀ ਦੀ ਮਾਰ ਝੱਲਦਾ, ਇਹਨਾਂ ਨੇ ਦੋਨੋਂ ਵੀ ਨਹੀਂ ਮੰਨਿਆ। ਤੇ ਸਿਆਸਤ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਸ ਟਾਈਮ, ਜੇ ਸਿਆਸਤ ਦੀ ਗੱਲ ਕਰਦੇ ਹੋ ਤਾਂ ਹਰਿਆਣੇ ਤੇ ਪੰਜਾਬ 'ਚ ਵੈਸੇ ਹੀ ਬੜੀ ਸਿਆਸਤ ਕਰਦੇ ਨੇ। ਤੁਸੀਂ ਜਦੋਂ ਦੇਖਦੇ ਹੋ ਪੈਡੀ ਦਾ ਸੀਜ਼ਨ ਆਉਂਦਾ ਤੇ ਬੀਜੇਪੀ ਹਰਿਆਣੇ ਨੂੰ ਤਵੱਜੋ ਦਿੰਦੀ ਆ, ਪੰਜਾਬ ਰੋਲ ਦਿੰਦੀ ਆ। ਸੋ ਸਿਆਸਤ ਕਰਨੀ ਬੀਜੇਪੀ ਦਾ ਕੰਮ ਆ, ਆਮ ਪਾਰਟੀ ਨੂੰ ਇਸ ਸਿਆਸਤ ਤੋਂ ਕੋਈ ਲੈਣਾ ਦੇਣਾ ਨਹੀਂ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਤੇ ਆਪਣੇ ਹਲਕਾ ਵਿਧਾਇਕ ਦੀ ਅਗਵਾਈ ਦੇ ਵਿੱਚ ਇਹ ਪ੍ਰੋਟੈਸਟ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਾਨੂੰ ਪਾਰਟੀ ਦਿਸ਼ਾ ਨਿਰਦੇਸ਼ ਕਰੇ।
ਬੀਬੀਐਮਬੀ ਦੇ ਡਾਇਰੈਕਟਰ ਦਾ ਵੀ ਤਬਾਦਲਾ ਹੋਇਆ ਵਾ।
ਤੋ ਹੁਣ ਦੱਸੋ ਫਿਰ ਆ ਸਿਆਸਤ ਕੌਣ ਖੇਡ ਰਿਹਾ? ਇਹ ਗੱਲਾਂ ਤਾਂ ਪੂਰੇ ਅੱਜ ਕੱਲ ਕੋਈ ਦੱਸਣ ਦੀ ਕਿਸੇ ਨੂੰ ਲੋੜ ਨਹੀਂ ਕਿ ਬੀਜੇਪੀ ਕਿਸਾਨ ਵਿਰੋਧੀ ਹੋਣ ਕਰਕੇ ਪੰਜਾਬ ਨਾਲ ਕੀ ਖੇਲ ਰਹੀ ਹੈ। ਬਾਕੀ ਰਹੀ ਜਿਹੜੀ ਪਾਣੀਆਂ ਦੀ ਗੱਲ ਜਾਂ ਡਾਇਰੈਕਟਰ ਦਾ ਤਬਾਦਲਾ, ਇਹ ਕਿਸੇ ਵੀ ਪਾਰਟੀ ਨੂੰ ਦੱਸਣ ਦੀ ਲੋੜ ਨਹੀਂ ਕਿ ਸਿਆਸਤ ਦਾ ਜੋ ਮਿਆਦ ਆ ਬੀਜੇਪੀ ਕਿਸ ਤਰੀਕੇ ਲਿਜਾ ਰਹੀ ਆ। ਸੋ ਅਸੀਂ ਪਾਣੀਆਂ ਦੇ ਲਈ, ਪਾਣੀਆਂ ਦੀ ਰਾਖੀ ਲਈ, ਆਪਣੇ ਭਵਿੱਖ ਲਈ ਇਹ ਲੜਾਈ ਉਦੋਂ ਤੱਕ ਲੜਾਂਗੇ ਜਦੋਂ ਤੱਕ ਸਾਡੇ 'ਚ ਜਾਨ।
ਸੋ ਇਹ ਸੀ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ। ਅਸੀਂ ਗੱਲ ਕਰਨੀ ਚਾਹਾਂਗੇ, ਕੌਂਸਲਰ ਜਗਮੀਤ ਮੱਕੜ ਵੀ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਜਗਮੀਤ ਜੀ, ਕਿੱਦਾਂ ਦੇਖ ਰਹੇ ਹੋ ਤੁਸੀਂ ਇਹ ਜਿਹੜਾ ਸੈਂਟਰ ਗਵਰਨਮੈਂਟ ਵੱਲੋਂ ਫੈਸਲਾ ਲਿਆ ਗਿਆ ਹੈ, ਕਿ ਕਿੱਦਾਂ ਦੇਖ ਰਹੇ ਹੋ?
ਦੇਖੋ, ਇਹ ਸਰਾਸਰ ਪੰਜਾਬ ਦੇ ਨਾਲ, ਪੰਜਾਬੀਅਤ ਨਾਲ ਧੱਕਾ, ਕਿਉਂਕਿ ਇਹ ਇਹਨਾਂ ਦੇ ਜਿਹੜੇ ਮਨਸੂਬੇ ਨੇ ਬੀਜੇਪੀ ਦੇ, ਉਦੋਂ ਹੀ ਮਤਲਬ ਜੱਗ ਜ਼ਾਹਿਰ ਹੋ ਗਏ ਸੀ ਜਦੋਂ ਇਹ ਸਾਲ 2 ਸਾਲ ਪਹਿਲਾਂ ਇਹਨਾਂ ਨੇ ਜਿਹੜਾ ਬੀਬੀਐਮਬੀ ਦੇ ਵਿੱਚੋਂ ਜਿਹੜਾ Punjab ਦੀ ਜਿਹੜੀ ਨੁਮਾਇੰਦਗੀ ਹੈ ਉਹਨੂੰ ਖਤਮ ਕਰ ਦਿੱਤਾ ਸੀ। ਇਹ ਉਦੋਂ ਹੀ ਲੱਗਦਾ ਸੀ ਵੀ ਇਹ ਕੁਛ ਨਾ ਕੁਛ ਐਸਾ ਜ਼ਰੂਰ ਕਰਨਗੇ। ਉਸੇ ਦੇ ਤਹਿਤ ਇਹਨਾਂ ਨੇ ਜਿਹੜਾ ਆਪਣਾ ਡਾਇਰੈਕਟਰ ਨੂੰ ਚੇਂਜ ਕੀਤਾ, ਕਿਉਂਕਿ ਜਿਹੜਾ ਪਹਿਲਾ ਡਾਇਰੈਕਟਰ ਹੋਣਾ ਹੋ ਸਕਦਾ ਉਹ ਇਸ ਗੱਲ ਨੂੰ ਨਾ ਮੰਨਦਾ ਹੋਵੇ, ਤੇ ਇਸ ਕਰਕੇ ਉਹਨਾਂ ਨੇ ਆਪਣਾ ਮਨਮਰਜ਼ੀ ਦਾ ਡਾਇਰੈਕਟਰ ਲਾ ਕੇ ਇਹ ਜੋ Punjab ਨਾਲ ਧੱਕਾ ਕਰਨ ਲੱਗੇ ਨੇ। ਇਹਨਾਂ ਨੂੰ ਅਸੀਂ ਲੋਕਾਂ ਵੱਲੋਂ, Punjab ਦੇ ਲੋਕਾਂ ਵੱਲੋਂ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹ ਨਾ ਕਰਨ, ਕਿਉਂਕਿ ਇਹ ਬੜੇ ਬੜੇ ਭਾਵੁਕ ਮੁੱਦੇ ਨੇ ਤੇ ਇਹਦਾ ਨੁਕਸਾਨ ਪਹਿਲਾਂ ਵੀ Punjab ਭੁਗਤ ਚੁੱਕਿਆ। ਇਸ ਕਰਕੇ ਇਹਨਾਂ ਮੁੱਦਿਆਂ ਤੇ ਨਾ ਇਹ ਰਾਜਨੀਤੀ ਕਰਨ, ਹੋਰ ਬੜੇ ਮੁੱਦੇ ਨੇ ਤੇ Punjab ਦੀਆਂ ਭਾਵਨਾਵਾਂ ਨਾਲ ਨਾ ਖੇਡਣ।
ਜੇ ਸੈਂਟਰ ਗਵਰਨਮੈਂਟ ਫੈਸਲਾ ਆਪਣਾ ਵਾਪਸ ਨਹੀਂ ਲੈਂਦੀ, ਫਿਰ ਸੰਘਰਸ਼ ਨੂੰ ਤੁਸੀਂ ਕਿਸ ਤਰ੍ਹਾਂ ਲਓਗੇ?
ਬਿਲਕੁਲ ਜੀ, ਜਿਵੇਂ ਪਾਰਟੀ ਦਾ ਹੁਕਮ ਹੋਊਗਾ, ਜਿਵੇਂ ਸਾਡੇ ਲੋਕਾਂ ਦਾ ਹੁਕਮ ਹੋਊਗਾ, ਅਸੀਂ ਉਹਨਾਂ ਦੀਆਂ ਭਾਵਨਾਵਾਂ ਨੂੰ ਦੀ ਕਦਰ ਕਰਦੇ ਹੋਏ ਜਿਹੜੇ ਆਪਣੇ ਸਾਡੇ ਜਿਹੜੇ ਸੰਘਰਸ਼ ਨੇ, ਅਸੀਂ ਉਹਨਾਂ ਨੂੰ ਤਿੱਖਾ ਕਰਾਂਗੇ। ਔਰ ਇਹ ਤਾਂ ਗੱਲ ਕਲੀਅਰ ਆ ਵੀ ਅਸੀਂ ਪਾਣੀ ਜਿਹੜਾ ਐਕਸਟਰਾ ਪਾਣੀ ਆ, ਉਹ ਅਸੀਂ ਬਿਲਕੁਲ ਨਹੀਂ ਜਾਣ ਦੇਵਾਂਗੇ।
ਸੋ ਇਹ ਸੀ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਮੋਹਤਬਰ ਸਾਡੇ ਸ਼ਹਿਰ ਦੇ ਕੌਂਸਲਰ ਸੀ, ਪ੍ਰਧਾਨ ਸੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਤਾਜ਼ਾ ਅਪਡੇਟ ਲਈ ਬਣੇ ਰਹੋ Ludhiana Live. ਧੰਨਵਾਦ।